Ciao.
Ciao.
Come stai?
Come stai?
ਤੁਸੀਂ ਦੱਸੋ, come stai?
Bene.
Come ti chiami?
Nadarpreet Singh.
Nadarpreet Singh.
Yes.
Ah, ok. Cosa fai?
Niente.
Niente?
Yes.
Dove andiamo?
Supermarket gift.
ਨਦਰ ਸੁਣਾਊਗਾ 10 ਤੱਕ ਇਟਾਲੀਅਨ ਚ ਗਿਣਤੀ। ਚਲੋ ਨਦਰ, start now.
Okay, 1, 2, 3, 4, 5, 6, 7.
ਚਲੋ ਵੀ ਹੁਣ ਤੁਹਾਨੂੰ ਆਪਾਂ ਸੁਣਾਉਂਦੇ ਹਾਂ ਨਦਰ ਦੀ ਇਟਾਲੀਅਨ ਵਿੱਚ ਗਿਣਤੀ। ਚਲੋ ਨਦਰ, ਸੁਣਾਓ।
1, 2, 3, 4, 5, 6, 7, 8, 9, 10.
Sette ਖਾ ਗਿਆ ਨਦਰ ਤੇ ਹੁਣ ਤੁਹਾਨੂੰ ਸੁਣਾਊਗਾ ਨਦਰ ਇੰਗਲਿਸ਼ ਵਿੱਚ 1, 2, 3। ਚਲੋ ਨਦਰ, ਸੁਣਾਓ 1, 2, 3।
1, 2, 3, 4, 5, 6, 7, 10.
ਇਹਦੇ 'ਚ ਵੀ ਇਹ 7 ਖਾ ਗਿਆ। ਤੁਸੀਂ ਦੇਖੋ ਇਹਦੀ ਗਿਣਤੀ ਤੇ ਦੱਸੋ ਕਿੱਦਾਂ ਲੱਗੀ ਸਾਡੀ ਨਦਰ ਦੀ ਇਟਾਲੀਅਨ ਤੇ ਇੰਗਲਿਸ਼ ਵਾਲੀ ਗਿਣਤੀ। ਜੀ ਹੁਣ ਆਪਾਂ ਨਦਰ ਕੋਲ ਸੁਣਦੇ ਹਾਂ ABC। ਚਲੋ ਨਦਰ, start now.
A, B, C, D, E, F, G, H, I, L, M, B, A, K, X, G, L, M, B, Y, Z.
Not now. ਇੱਧਰ ਆਓ।
Okay, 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 okay.
ਹੁਣ ਆਪਾਂ ਸੁਣਦੇ ਹਾਂ ਨਦਰ ਕੋਲ ABC। ਚਲੋ ਨਦਰ, ਸੁਣਾਓ ABC।
A, B, C, D, E, F, G, H, I, K, L, M, B, A, B, C, D, F, G, H, I, K, L, M, N, P. No.
ਜਿੱਦਾਂ ਕਿ ਤੁਸੀਂ ਸੁਣੀ ਹੋ ਨਦਰ ਦੀ ABC, ਨਦਰ ਵਿੱਚੋਂ ਵਿੱਚੋਂ ਅੱਖਰ ਖਾ ਜਾਂਦਾ ਹੈ ਤੇ ਪਹੁੰਚ ਗਿਆ P ਤੱਕ, ਪਰ ਵਿੱਚੋਂ ਅੱਖਰ ਬਹੁਤ ਖਾ ਗਿਆ ਆ। ਤੇ ਹੁਣ ਹੌਲੀ ਹੌਲੀ ਨਦਰ ABC ਸਿੱਖ ਰਿਹਾ ਹੈ ਨਾ ਨਦਰ?
Yeah.
You understand?
Yes.
Capito?
Yes.
Capito, sì o no?
No.
ਚਲੋ ਇਹਦੇ ਨਾਲ ਹੀ ਸਾਡਾ ਅੱਜ ਦਾ ਫਨੀ ਵਲੌਗ ਮੁੱਕਦਾ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਪਲੀਜ਼ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ।
Subscribe, share,
Good bye, take care. ਜਲਦੀ ਮਿਲਦੇ ਹਾਂ ਇੱਕ ਨਿਊ ਵੀਡੀਓ ਚ। ਬਾਏ।
And the Star Market.
Subscribe ਕਰ ਲਿਓ ਜੀ। Bye bye.